ਅੱਜ ਅਸੀਂ ਜੰਡਿਆਲਾ ਸ਼ਹਿਰ ਦੇ ਵਿੱਚ ਇੱਕ 11 ਕੇਵੀ ਫੀਡਰ ਦਾ ਨਵਾਂ ਉਦਘਾਟਨ ਕੀਤਾ ਹੈ। ਮੈਂ ਤੁਹਾਨੂੰ ਜਾਣਕਾਰੀ ਵੀ ਦੱਸ ਦਿਆਂ ਕਿ ਪਹਿਲਾਂ ਜੰਡਿਆਲਾ ਗੁਰੂ ਨੂੰ ਜਿਹੜੀ ਸ਼ਹਿਰ ਨੂੰ ਬਿਜਲੀ ਦੀ ਸਪਲਾਈ ਹੁੰਦੀ ਹੈ, ਇਹਦੇ ਵਾਸਤੇ ਸਾਡੇ ਕੋਲ ਚਾਰ ਫੀਡਰ ਸੀਗੇ, ਸਿਟੀ 1, ਸਿਟੀ 2, ਸਿਟੀ 3 ਤੇ ਇੱਕ MES feeder. ਇਹਦੇ ਵਿੱਚੋਂ ਜਿਹੜੇ ਦੋ ਫੀਡਰ ਸੀਗੇ ਸਾਡੇ, 1 ਤੇ 2, ਇਹ ਜਿਹੜੇ ਆ ਇਹ ਓਵਰਲੋਡ ਹੋ ਗਏ ਸੀਗੇ। ਇੱਕ ਤੇ ਜਿਹੜਾ 5.56 MVA ਤੇ ਚੱਲ ਰਿਹਾ ਸੀਗਾ, ਦੂਜਾ 7.02 ਤੇ ਚੱਲ ਰਿਹਾ ਸੀਗਾ, ਜਿਹਦੇ ਕਰਕੇ ਓਵਰਲੋਡ ਹੋਣ ਕਰਕੇ, ਫੀਡਰ ਓਵਰਲੋਡ ਹੋਣ ਕਰਕੇ ਬਿਜਲੀ ਦੀ ਸਪਲਾਈ ਪ੍ਰਭਾਵਿਤ ਹੁੰਦੀ ਸੀਗੀ। ਸੋ ਅਸੀਂ ਇੱਕ ਨਵਾਂ ਫੀਡਰ ਜਿਹੜਾ 11 KVA ਦਾ ਜਿਹੜਾ ਆ, ਉਹ ਅਸੀਂ 132 ਸਬ ਸਟੇਸ਼ਨ ਤੋਂ ਖਿੱਚਿਆ ਔਰ ਇਹਦੇ ਨਵੇਂ ਫੀਡਰ ਦਾ ਨਾਂ ਅਸੀਂ ਸ਼ਹੀਦ ਊਧਮ ਸਿੰਘ ਕੈਟਾਗਰੀ 1 ਫੇਜ਼ ਜਿਹੜਾ ਫੀਡਰ ਆ, ਇਹਦਾ ਨਾਮ ਰੱਖਿਆ। ਇਹ 3.02 ਦਾ, 3.08 ਜਿਹੜਾ MVA ਦਾ ਨਵਾਂ ਫੀਡਰ ਆ। ਇਹਦੇ ਨਾਲ ਫਾਇਦਾ ਇਹ ਹੋਏਗਾ ਕਿ ਜਿੱਥੇ ਚਾਰ ਫੀਡਰਾਂ ਤੋਂ ਬਿਜਲੀ ਜੰਡਿਆਲਾ ਸ਼ਹਿਰ ਨੂੰ ਸਪਲਾਈ ਹੁੰਦੀ ਸੀਗੀ, ਹੁਣ ਪੰਜ ਫੀਡਰਾਂ ਤੋਂ ਹੋਊਗੀ ਔਰ ਦੋ ਫੀਡਰ ਜਿਹੜੇ ਸਾਡੇ ਓਵਰਲੋਡ ਸੀਗੇ, ਇਹ ਵੀ ਅੰਡਰਲੋਡ ਹੋ ਜਾਣਗੇ। ਸੋ ਇਹਦੇ ਵਾਸਤੇ ਅਸੀਂ ਇੱਕ ਖਾਸ ਗੱਲ ਜਿਹੜੀ ਆ ਉਹ ਇਹ ਕੀਤੀ ਆ।